ਚਲੋ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਬਾਈ ਹਰਵੇਲ ਸਿੰਘ ਦੇ ਕੋਲ। ਤੇ ਪਸ਼ੂ ਦੋਸਤੋ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਅੱਜ ਵੀ ਘੱਟੋ ਘੱਟ ਵੀ 5 ਨਗ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ, 5 ਤੋਂ 6 ਨਗ ਹੋਣਗੇ। ਸੋ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ ਦੋਸਤੋ, ਕਿੰਨੇ ਪਸ਼ੂ ਸੂਏ ਸਵਾਏ ਆ, ਕਿੰਨੇ ਗੱਭਣ। ਤੇ 15 ਅਗਸਤ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ 6 ਵਜੇ ਦਾ ਜਿਹੜਾ ਸਮਾਂ ਹੈਗਾ। ਬਾਕੀ ਪਸ਼ੂ ਦੋਸਤੋ ਜਿਹੜਾ ਬਿਲਕੁਲ ਸਮਝ ਵਿੱਚ ਆਊਗਾ, ਤੁਹਾਨੂੰ ਪਸੰਦ ਆਊਗਾ, ਆਪਦਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ। ਪਸ਼ੂ ਗੱਭਣ ਦੀ ਟਿੱਪ ਕੇ ਕਰ ਲਿਓ ਤੇ ਸੂਏ ਸਵਾਏ ਪਸ਼ੂ ਨੂੰ ਜਿਹੜਾ ਦੋਸਤੋ ਚੋ ਕੇ ਇੱਕ ਟਾਈਮ ਦੋ ਟਾਈਮ ਚੁਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ। ਸੋ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਦੇ ਹਾਂ। ਸੋ ਜਿਸ ਪਸ਼ੂ ਦੀ ਦੋਸਤੋ ਚੁਵਾਈ ਹੋਣੀ ਹੋਈ ਬਿਲਕੁਲ ਵੀਡੀਓ ਦੇ ਵਿੱਚ ਇਹ ਕਰਕੇ ਦਿਖਾ ਦੇਵਾਂਗੇ। ਸੋ ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਬਾਈ ਹਰਵੇਲ, ਹੋਰ ਠੀਕ ਠਾਕ?
ਵਧੀਆ ਵਧੀਆ। ਬਾਕੀ ਸਾਰੇ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ, ਬਹੁਤ। ਉਹ ਹਰਵੇਲ ਭਰਾ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ, ਪਸ਼ੂ ਨਵੇਂ ਆ ਗਏ ਸਾਰੇ।
ਸੰਧੂ ਸਾਹਿਬ ਵੈਸੇ ਤਾਂ 6 ਪਸ਼ੂ ਨੇ, ਆਪਾਂ 4 ਦੀ ਵੀਡੀਓ ਪਾਵਾਂਗੇ, 2 ਦੀ ਫੇਰ ਆਪਾਂ ਦੁਬਾਰਾ ਰੋਕ ਕੇ ਪਾਵਾਂਗੇ।
ਅੱਛਾ ਜੀ, ਠੀਕ ਹੈ ਜੀ। ਤੇ ਸਾਰੇ ਸੂਏ ਸਵਾਏ ਆ ਕਿ ਗੱਭਣ ਵੀ ਅੱਜ ਹੈਗੇ ਇਹਨਾਂ ਚੋਂ?
ਹਾਂਜੀ ਸੰਧੂ ਸਾਹਿਬ, 4 ਸੂਈਆਂ ਨੇ, ਤਾਂ 2 ਗੱਭਣਾਂ ਨੇ, ਗੱਭਣਾਂ ਦੀ ਬਾਅਦ ਚ ਪਾਵਾਂਗੇ।
ਅੱਛਾ ਜੀ। ਲਓ ਜੀ ਦੋਸਤੋ, ਬਿਲਕੁਲ ਜਿਹੜੇ ਸੂਏ ਸੂਏ ਪਸ਼ੂ ਆ ਅੱਜ ਫਿਲਹਾਲ ਤੁਹਾਨੂੰ ਆਪਾਂ ਉਹ ਦਿਖਾਵਾਂਗੇ। ਗੱਭਣ ਪਸ਼ੂ ਵੀ ਹੈਗੇ ਆ ਅਵੇਲੇਬਲ ਨੇ, ਤੁਸੀਂ ਕੰਟੈਕਟ ਕਰ ਲਿਓ, ਠੀਕ ਆ। ਤੇ ਅੱਜ ਨਾਲ ਨਾਲ ਆਪਾਂ ਜਿਹੜੀ ਚਵਾਈ ਆ ਕੁਝ ਧਾਰਾਂ ਮਾਰ ਕੇ ਵੀ ਜਿਹੜੇ ਪਸ਼ੂਆਂ ਦੀਆਂ ਦਿਖਾ ਦਾਂਗੇ, ਤਸੱਲੀ ਕਰਵਾ ਦਾਂਗੇ, ਠੀਕ ਹੈ ਜੀ। ਹਰਵੇਲ ਬਾਈ, ਪਹਿਲਾਂ ਸਭ ਤੋਂ ਪਹਿਲਾਂ ਸਟਾਰਟ ਕਰ ਲਈਏ, ਕਿਹੜੇ ਪਾਸਿਓਂ ਕਰਦੇ ਆ ਅੱਜ?
ਸੰਧੂ ਸਾਹਿਬ ਇਹ ਪਹਿਲੇ ਸੂਏ ਝੋਟੀ ਸੂਈ ਆ, ਪਿੱਛੇ ਲਾਹੌਰੀ ਦਾ ਕੱਟਾ ਆ ਗਿਆ ਤੇ ਨੀਲੀ ਦੇ ਵਿੱਚ ਆ, ਚੰਗੀ ਬਿੱਲੀ ਮਣਕੀ ਅੱਖ ਆ ਝੋਟੀ ਦੀ ਤੇ ਚੁਆ ਚੂ ਸੰਧੂ ਸਾਹਿਬ ਬਹੁਤ ਵਧੀਆ ਤੇ ਪਸੀਨਾ ਝੋਟੀ ਬਿਲਕੁਲ ਛੋਟੀ ਚੰਗੀ ਆ।
ਠੀਕ ਹੈ ਜੀ। ਅੱਛਾ ਜੀ। ਲਓ ਜੀ, ਠੀਕ ਹੈ ਜੀ। ਨੀਲੀ ਰਾਵੀ ਦੇ ਵਿੱਚ ਦੋਸਤੋ ਜਿਹੜੀ ਇਹ ਝੋਟੀ ਆ, ਸੂਆ ਦੂਜਾ ਦੱਸਤਾ ਜੀ, ਦੂਜਾ ਸੂਆ ਪਹਿਲਣ ਏ, ਪਹਿਲਣ ਝੋਟੀ ਹੈ।
ਹਾਂਜੀ ਦੂਸਰਾ ਜੀ, ਨਹੀਂ ਸੌਰੀ ਸੰਧੂ ਸਾਹਿਬ, ਪਹਿਲਾ ਸੂਆ ਜੀ, ਪਹਿਲਣਾ ਝੋਟੀ ਪਲੂਣ ਆ ਜੀ।
ਬਾਕੀ ਥਣ ਥੁਣ ਮੈਨੂੰ ਵੀ ਵੇਖ ਕੇ ਲੱਗਦਾ ਸੀ ਵੀ ਯਾਰ
ਹਾਂ ਨਹੀਂ ਨਹੀਂ ਪਲੂਣ ਝੋਟੀ ਆ।
ਪਹਿਲਣ ਝੋਟੀ ਆ ਤੇ ਲਾਹੌਰੀ ਦਾ ਮਗਰ ਬੱਚਾ ਟੇਢੇ ਕੱਟ ਵਾਲਾ ਦੋਸਤੋ, ਵੇਖੋ ਮਗਰ ਕੱਟਾ ਕਾਫੀ ਸੋਹਣਾ ਸਟੈਂਡਰਡ ਦਾ ਕੱਟਾ ਮਗਰ ਆ ਵੇਖੋ, ਠੀਕ ਆ।
ਹਾਂ
ਨੀਲੀ ਰਾਵੀ ਦਾ ਮਗਰ ਕੱਟਾ।
ਸੰਧੂ ਸਾਹਿਬ ਮੂੰਹੋਂ ਚੌਕੀ ਆ।
ਤੇ ਹਰਵੇਲ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਆਏ ਸੰਧੂ ਸਾਹਿਬ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ, ਠੀਕ ਹੈ ਜੀ।
ਹਾਂਜੀ
ਤੇ ਥਣ ਥੁਣ ਦੋਸਤੋ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ, ਵਿਰਲ ਬੁਰਲ ਕਾਫੀ। ਅੱਜ ਤੀਜਾ ਦਿਨ ਆ ਸੂਈ ਨੂੰ। ਤੇ ਆਹ ਪਿੱਠ ਪੂੜਾ ਜੀ,
ਬਹੁਤ ਚੰਗੀ ਆ, ਬਰੀਡ ਵਾਈਜ਼ ਆ,
ਠੀਕ ਹੈ। ਤੇ ਨਿਸ਼ਾਨ ਮਗਰਲੇ ਪੈਰ ਧੋਤੇ ਆ ਦੋਸਤੋ, ਅਗਲੇ ਆ ਪੈਰਾਂ ਤੇ ਬਿਲਕੁਲ ਜਿਹੜਾ ਗਿੱਟਿਆਂ ਤੇ ਜਾਂ ਕਹਿ ਲਈਏ ਆਪਾਂ ਖੁਰਾਂ ਦੇ ਉੱਪਰ ਥੋੜ੍ਹਾ ਥੋੜ੍ਹਾ ਨਿਸ਼ਾਨ ਹੈਗਾ, ਜਵਾਬ ਹੈਗਾ ਅਗਲੇ ਪੈਰਾਂ ਤੇ। ਸੋ ਫੇਸ ਕੁਆਲਿਟੀ ਇੱਕ ਵਾਰੀ ਆ ਦੇਖੋ,
ਬਿਲਕੁਲ ਕੱਟ ਆ, ਖੱਬੇ ਪਾਸੇ ਕੱਟ ਆਉਂਦਾ, ਬਿਲਕੁਲ ਨੀਲੀ ਮਣਕੀ ਅੱਖ ਆ।
ਲਓ ਜੀ, ਠੀਕ ਆ, ਬਿੱਲੀ ਨੀਲੀ ਮਣਕੀ ਅੱਖ ਆ। ਤੇ ਆਹ ਥਣ ਥੁਣ ਵੇਖੋ ਜੀ, ਹਰਵੇਲ ਬਾਈ, ਦੁੱਧ ਹੁਣ ਮੰਨ ਕੇ ਬੌਲਾ ਤੇ ਬੌਲਾ ਕਿੰਨਾ ਕੁ?
ਠੰਡੀ ਸੀਲ ਆ। ਸੰਧੂ ਸਾਹਿਬ, ਬੋਲਾ ਇਹਦੇ ਥੱਲੇ ਇਸ ਟਾਈਮ ਕੋਈ 7 ਲੀਟਰ ਦੇ ਲਗਭਗ। ਬਾਕੀ ਉਮੀਦ ਕਰਦੇ ਆ ਕਿ 10 ਲੀਟਰ ਦੀ ਚੁਆਈ ਆ ਜਿਹੜੀ ਇਹ ਪਹਿਲੇ ਸੂਏ ਕਰਾਊਗੇ।
ਹਾਂ ਹਾਂ ਠੀਕ ਆ, 7 ਲੀਟਰ ਜਿਹੜਾ ਦੋਸਤੋ ਹੁਣ ਬੌਲੇ ਤੇ ਆ, ਠੀਕ ਆ। ਬਾਕੀ ਆਹ ਥਣ ਲੇਵਾ, ਲਓ ਜੀ, ਠੀਕ ਆ। ਥਣ ਥੁਣ ਪੂਰਾ ਕੁਆਲਿਟੀ ਦਾ, ਮੁੱਠੀ ਵਾਲਾ ਜਿਹੜਾ ਦੋਸਤੋ ਥਣ ਆ ਤੇ ਬੱਚਾ ਕਾਫੀ ਸੋਹਣਾ ਪਾਦਾ, ਠੀਕ ਹੈ। ਮਗਰ ਲਾਹੌਰੀ ਦਾ ਜਿਹੜਾ ਦੋਸਤੋ
ਬਹੁਤ ਸੋਹਣਾ। ਅੱਗੇ ਆਪਾਂ ਜਿਵੇਂ ਬੱਚੇ ਲੈਣੇ ਹੁਣ ਪਸ਼ੂ ਤੋਂ ਚੰਗੇ ਮਿਲ ਸਕਦੇ ਆ।
ਬੱਚਾ ਸੋਹਣਾ ਪਾਇਆ ਮਗਰ, ਹਨਾ, ਕੱਟਾ ਮੇਲ ਕਾਫ ਆ। ਸੋ
ਇਹ ਲਾਹੌਰੀ ਦਾ ਜੀ। ਸੰਧੂ ਸਾਹਿਬ, ਚੁਆਈ ਆਪਾਂ ਥੋੜੇ ਧਾਰਾਂ ਦਿਖਾ ਦਈਏ।
ਲਓ ਜੀ,
ਚੋਣ ਚਾਣ ਬਹੁਤ ਵਧੀਆ,
ਠੀਕ ਆ ਜੀ। ਬਾਕੀ ਧਾਰਾਂ ਧੁਰਾਂ ਮਾਰ ਕੇ ਦੋਸਤੋ ਕੁਝ ਕੁ ਆਪਾਂ ਦਿਖਾਉਣੇ ਆ। ਚਵਾਈ ਪਹਿਲਣ ਝੋਟੀ ਆ, ਬਾਕੀ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ।
ਸੀਲ ਸਾਊ ਬਹੁਤ ਆ।
ਸੀਲ ਸਾਊ ਆ ਪੂਰੀ ਤੇ ਪਹਿਲਾ ਸੂਆ ਤੀਜੇ ਦਿਨ ਦੇ ਵਿੱਚ,
ਮੁੱਲ
ਠੀਕ ਆ। ਅੱਛਾ ਭਾਈ ਹਰਵੇਲ, ਕੀ ਮੁੱਲ ਕੀ ਡਿਮਾਂਡ ਕਰਦੇ ਪਏ?
ਸੰਧੂ ਸਾਹਿਬ, ਇਹਦਾ 61,000 ਰੁਪਈਆ ਰੇਟ ਆ, ਉਹ 'ਚੋਂ ਆਪਾਂ ਮਾਨਤਾਨ ਬੰਦਾ ਸਾਦਾ ਕਰਾਂਗੇ ਘਰ ਆਇਆਂ ਦਾ।
ਅੱਛਾ, ਠੀਕ ਆ ਜੀ। 61,000 ਦੇ ਵਿੱਚ ਦੋਸਤੋ ਝੋਟੀ ਪਹਿਲਣ ਸੂਈ ਬਿਲਕੁਲ ਤਾਜੀ, ਠੀਕ ਆ, ਨੀਲੀ ਦੀ ਝੋਟੀ ਆ, ਪਸੰਦ ਆਊਗੀ।
ਬਿਲਕੁਲ ਨੀਲੀ ਦੀ ਆ। ਤੇ ਬਾਕੀ ਸੰਧੂ ਸਾਹਿਬ, ਆਨਲਾਈਨ ਵੀ ਕਿਸੇ ਨੇ ਪਸ਼ੂ ਮੰਗਾਉਣਾ ਹੋਵੇ ਤੇ ਆਪਾਂ ਸੌਦਾ ਕਰ ਸਕਦੇ ਆ ਆਪਣੀ ਤਸੱਲੀ ਤੇ।
ਅੱਛਾ ਜੀ, ਲਓ ਜੀ,
ਬਹੁਤ ਸੋਹਣਾ ਪਿੱਛੋਂ ਵੀ ਕੁਆਲਿਟੀ ਦੀ ਥਾਂ ਦੀ ਚੈੱਕ ਕਰਵਾ ਸਕਦੇ
ਠੀਕ ਹੈ ਜੀ। ਬਾਕੀ ਥਣ ਥੁਣ ਆ ਜਿਹੜਾ ਦੋਸਤੋ ਪਸਮਾ ਤੋਂ ਬਾਅਦ ਬਿਲਕੁਲ ਬੱਚੇ ਲਾਉਣ ਤੋਂ ਬਾਅਦ ਜਿਹੜਾ ਪਸਮ ਕੇ ਥਣ ਆ ਜਿਹੜਾ ਬਿਲਕੁਲ ਸਾਹਮਣੇ ਆਉਂਦਾ ਹੈ, ਠੀਕ ਆ।
ਹਾਂ। ਵਿੱਚੋਂ
ਇਸ ਤੋਂ ਬਾਅਦ ਅਗਲੀ ਜਿਹੜੀ ਤੁਹਾਨੂੰ ਅਗਲੀ ਮੱਝ ਦਿਖਾਉਣੀ ਆ, ਹੈਵੀ ਬੋਡੀ weight ਦੀ ਆ, ਪੂਰੀ ਭਾਰੀ ਆ ਸਰੀਰਕ ਬਣਤਰ।
ਆਪਾਂ ਚਵਾਈ ਸੰਧੂ ਸਾਹਿਬ ਸਾਰਿਆਂ ਦੀ ਨਾਲ ਕਰਾਂਗੇ ਆਪਾਂ।
ਲਓ ਜੀ, ਚਵਾਈ ਜਿਹੜੀ ਆ ਦੋਸਤੋ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਕੱਲੇ ਕੱਲੇ ਪਸ਼ੂ ਦੀ ਨਾਲ ਦੇਖ ਸਕਦੇ ਹੋ, ਠੀਕ ਹੈ ਜੀ। ਤਸੱਲੀ ਨਾਲ ਦੇਖ ਲਿਓ, ਚਵਾਈ ਜਿੰਨੀ ਵੀ ਕਰਾਈ ਜਾਊਗੀ ਚਵਾਈ ਜ਼ਰੂਰ ਦੇਖ ਲਿਓ, ਠੀਕ ਆ। ਅਗਲੀ ਮੱਝ ਬਈ ਹਰਵੇਲ ਕਿੰਨੇ ਸੂਬੇ ਸੂਣੀ ਹੈ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਪਿੱਛੇ ਕੱਟਾ ਵਾ, ਇਹ ਮੇਲ ਕਾਫ ਆ ਇਹਦਾ।
ਸੂਈ ਹੈ ਜੀ। ਅੱਛਾ ਜੀ, ਆਹ ਮੇਲ ਕਾਫ ਨਾੜੂ ਬੱਚੇ ਦੇ ਨਾਲ ਹੀ ਹੈ ਜੀ।
ਹਾਂਜੀ,
ਆਹ ਲਓ ਜੀ, ਅੱਜ ਦਿਨ ਤੀਜਾ ਚੌਥਾ ਜੀ,
ਅੱਜ ਤੀਜਾ ਦਿਨ ਆ ਜੀ, ਪਰਸੋਂ ਸੂਈ ਸੀ।
ਤੀਜਾ ਦਿਨ, ਠੀਕ ਆ ਜੀ। ਨੀਲੀ ਰਾਵੀ ਦੀ ਦੋਸਤੋ ਵੀ ਮੱਝ ਆ ਪੂਰੀ ਫੁੱਲ ਵੱਡੀ, ਭਾਰੀ ਬਾਡੀ weight ਦੀ, ਪੂਰੀ ਟੈਂਕ ਵਰਗੀ, ਇੱਕ ਟੈਂਕੀ ਹੈਗੇ ਮੈਂ, ਭਾਰੀ ਬਣਤਰ ਬਹੁਤ ਵੱਡੀ ਹੈ।
ਓਏ ਆ ਗੋਪੀ ਕੱਟਾ ਕੱਟਾ
ਆਹ ਲਓ, ਠੀਕ ਆ। ਸੋ ਹੈਵੀ ਬਾਡੀ weight ਦੀ ਆ ਦੋਸਤੋ।
ਸਾਈਡ ਕਰਦੇ ਕੱਟਾ,
ਹਾਈਟ ਮੀਡੀਅਮ ਅਕਾਊਂਟ ਤੁਸੀਂ ਕਰ ਲਿਓ, ਮੀਡੀਅਮ ਹਾਈਟ ਦੇ ਵਿੱਚ ਆ ਤੇ ਰਾਜੀ ਪੂਰੀ ਆ, ਵਜਨ ਲੋਡ ਫੁੱਲ, ਠੀਕ ਆ।
ਪਰ ਭਾਰੀ ਬਾਡੀ ਆ, ਲੈਂਥ ਬਹੁਤ ਜ਼ਿਆਦੀ ਮੱਝ ਦੀ।
ਲੈਂਥ ਬਹੁਤ ਬਹੁਤ ਜ਼ਿਆਦੀ ਆ, ਵਜਨ ਲੋਡ ਕਾਫੀ ਜ਼ਿਆਦਾ ਹੈ, ਭਾਰੀ ਬਣਤਰ ਆ। ਬਾਕੀ ਹਵਾਨਾ ਤੁਹਾਨੂੰ ਤਸੱਲੀ ਨਾਲ ਦਿਖਾਈਏ ਤੇ ਆਹ ਦੇਖੋ ਜੀ ਵੀ ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਆਹ ਦੇਖੋ।
ਇਹਦੀ ਚੁਆਈ ਆਪਾਂ ਸੰਧੂ ਸਾਹਿਬ ਦਿਖਾਵਾਂਗੇ।
ਠੀਕ ਹੈ ਜੀ। ਪੂਰੀ ਭਾਰੀ ਵਜਨ ਲੋਡ ਫੁੱਲ ਬਟਾ ਫੁੱਲ ਦੋਸਤੋ, ਠੀਕ ਆ। ਨੀਲੀ ਰਾਵੀ ਦੀ ਮਗਰ ਕੱਟਾ ਜਿਹੜਾ ਤੁਹਾਨੂੰ ਆ ਦਿਖਾਤਾ। ਸੈਕਿੰਡ ਨੰਬਰ ਤੇ ਆਪਾਂ ਗੱਲ ਕਰਦੇ ਪਏ ਹਾਂ, ਦੂਜੇ ਨੰਬਰ ਤੇ ਜਿਹੜੀ ਇਸ ਮੱਝ ਦੀ ਆ ਮਗਰ ਕੱਟਾ ਮੇਲ ਕਾਫ
ਸੰਧੂ ਸਾਹਿਬ, ਮਹਾਰਾਜ ਦੀ ਕਿਰਪਾ ਨਾਲ ਸਟਾਰਟਿੰਗ ਹੀ ਇਹ 9-10 ਕਿਲੋ ਬੋਲੇ ਤੋਂ ਹੋਈ ਆ।
ਹੋਈ ਆ ਜੀ
ਹਾਂਜੀ, ਉਮੀਦ ਕਰਦੇ ਆ, ਪਰ ਪਤਾ ਨਹੀਂ ਕਿੱਥੇ ਵੀ ਹੋ ਸਕਦਾ, ਪਰ 13-14 ਨਾਰਮਲ।
13-14।
ਹਾਂ, ਬਾਕੀ ਵੱਧ ਵੀ ਜਾ ਸਕਦਾ।
ਲਓ ਵੀ ਦੋਸਤੋ, ਏਡੀ ਵੱਡੀ ਮੱਝ ਆ, ਵੱਡੀ ਤੋਂ ਭਾਵੇਂ ਆ ਵੀ ਬਾਡੀ ਸਟਰਕਚਰ ਕਾਫੀ ਸੋਹਣਾ, ਹਵਾਨੇ ਦਾ ਸਟਰਕਚਰ ਕਾਫੀ ਸੋਹਣਾ,
ਮਤਲਬ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਈਏ, ਪਰ ਉਮੀਦ ਕਰ ਸਕਦੇ ਆ ਜਿਹੜਾ ਕਿਉਂਕਿ ਸਟਾਰਟ ਇਹਨੇ ਕੀਤਾ ਜਿਹੜੀ
ਠੀਕ ਆ। ਹਵਾਨਾ ਤੁਸੀਂ ਵੇਖੋ ਵੀ ਨਾੜਾਂ ਵੇਣ ਤੁਸੀਂ ਵੇਖੋ, ਬਾਕੀ ਬਿਲਕੁਲ ਵੇਣ ਜਿਹੜੀ ਆ ਕਾਫੀ ਮੋਟੀ ਆ, ਵਲ ਖਾਂਦੀ ਹੋਈ, ਠੀਕ ਆ। ਤਾਂ ਦੁੱਧ ਵੀਰਾਂ ਦਾ ਵੀ ਚੰਗੇ ਖਾਸੇ ਦੀ ਉਮੀਦ ਆ ਵੀ 9 ਲੀਟਰ ਤੋਂ ਜਿਹੜੀ ਸਟਾਰਟਿੰਗ ਹੀ ਕੀਤੀ ਆ ਬੌਲੇ ਤੇ।
ਇਹਦੇ ਬਹੁਤ।
ਮੁੱਲ ਇਹਦਾ ਕੀ ਰਹੂਗਾ ਜੀ?
ਸੰਧੂ ਸਾਹਿਬ, ਮੁੱਲ ਇਹਦਾ 75,000, ਉਹ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
75,000 ਚੋਂ।
ਹਾਂਜੀ, ਬਹੁਤ ਸੋਹਣਾ ਬੱਚੇ ਆਪਾਂ ਲੈ ਸਕਦੇ ਇਹਦੇ ਚੋਂ ਚੰਗੇ, ਜਿਵੇਂ ਕਹਿ ਸਕਦੇ ਕਿ
ਠੀਕ ਆ ਜੀ। ਬੱਚੇ ਵੀਰਾਂ ਦਾ ਵੀ ਸੋਹਣੇ ਪਾ ਦਿੰਦੀ ਆ ਦੋਸਤੋ, ਬੱਚੇ ਸੋਹਣੇ ਲੈ ਜਾ ਸਕਦੇ ਆ। ਫਿਲਹਾਲ ਹੁਣ ਮਗਰ ਜਿਹੜਾ ਮੇਲ ਕਾਫ ਆ, ਅੱਗੇ ਤੁਹਾਡੀ ਸਮਝ ਆ। ਰੇਟ ਪੜਤਾ ਕਿੰਨਾ ਦੱਸਿਆ ਜੀ?
ਸੰਧੂ 75।
75,000 ਮੁੱਲ ਵੀਰ ਨੇ ਕੀਤਾ ਲੈਣ ਦੇਣ, ਠੀਕ ਹੈ ਜੀ। ਬਾਕੀ ਆਪਦਾ ਤੁਸੀਂ ਬਹਾ ਲਿਓ ਜਿੱਥੇ ਵੀ ਤਾਲਮੇਲ ਬਹਿੰਦਾ ਹੈਗਾ ਦੋਸਤੋ, 19 21 ਕੋਈ ਗੁੰਜਾਇਸ਼ ਹੋਈ, ਮੌਕੇ ਦੀ ਖੇਡ ਆ, ਠੀਕ ਹੈ ਜੀ। ਜਿਹੜੇ ਪਸ਼ੂ 'ਚ ਜਿੰਨੀ ਵੀ ਗੁੰਜਾਇਸ਼ ਆ ਉਹ ਮਾਨਤਾਨ ਜ਼ਰੂਰ ਕੀਤਾ ਜਾਊਗਾ, ਜਿਹੜਾ ਵੀਰ ਘਰੇ ਖਰੀਦਦਾਰ ਪਹੁੰਚੂਗਾ। ਇੱਕ ਬਿਲਕੁਲ ਕਾਲੀ ਜਿਹੜੀ ਦੋਸਤੋ ਕਾਲੀ ਮੋਹਰੀ ਝੋਟੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਸ਼ਾਹੀ ਸ਼ੂਹੀ ਪੂਰੀ ਆ, ਸਿੰਗੀ ਸੁੰਗੀ ਬਹੁਤ ਵਧੀਆ, ਬਿਲਕੁਲ ਛੋਟਾ ਸਿੰਗ। ਫਿਰ ਬਾਈ ਆ ਸੂਆ ਕਿਨੂੰ ਪਹਿਲਾਂ ਨਹੀਂ ਝੋਟੀ ਆ,
ਸੰਧੂ ਸਾਹਿਬ, ਪਹਿਲਣ ਝੋਟੀ ਆ, ਸੂਈ ਨੂੰ ਅੱਜ ਕੋਈ 13-14 ਦਿਨ ਹੋ ਗਏ ਆ।
ਬੱਚਾ ਮਗਰ ਇਹੋ ਜਿਹੜਾ ਜੀ, ਇਹੋ ਮਗਰ ਕੱਟਾ ਦੋਸਤੋ।
ਮਗਰ ਕੱਟਾ ਵਾ ਜੀ ਇਹਦੇ, ਇਹੀ ਕੱਟਾ।
14 ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ। ਬਾਕੀ ਤੁਸੀਂ ਅੱਛਾ
ਬਾਕੀ ਸੰਧੂ ਸਾਹਿਬ, ਇੰਨੀ ਚੋਣ ਚੰਗੀ ਆ, ਜਿੱਥੇ ਵੀ ਮਤਲਬ ਲੱਤ ਇਹਨੇ ਗੱਡਤੀ ਹਿੱਲਣਾ ਨਹੀਂ।
ਲਓ ਜੀ, ਇਹ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ ਤੇ ਬੱਚੇ ਦਾ ਬਹੁਤ ਜ਼ਿਆਦਾ ਮੋਹ ਕਰਦੀ ਪਈ ਆ, ਤੁਸੀਂ ਵੇਖ ਹੀ ਲਿਆ ਜੀ।
ਹਾਂਜੀ, ਬਾਕੀ ਸੰਧੂ ਸਾਹਿਬ, ਇੱਕ ਚੀਜ਼ ਆ, ਇਹਦੇ ਪੰਜ ਥਣ ਆ।
ਅੱਛਾ ਜੀ, ਪੰਜ ਥਣੀ ਹੈ, ਉਹ ਖੱਬੀ ਬਹਿਣੀ ਉਲਟ ਬਹਿਣੀ ਵਾਲੇ ਪਾਸੇ ਪੰਜ ਥਣ ਜੀ, ਤਿੰਨ ਥਣ ਜਿਹੜੇ ਉਲਟ ਬਹਿਣੀ ਵਾਲੇ ਪਾਸੇ ਆ।
ਹਾਂਜੀ, ਉਲਟ ਬਹਿਣੀ ਵਾਲੇ ਪਾਸੇ।
ਤੇ ਚੱਲਦਾ ਥਣ ਜੀ।
ਸੰਧੂ ਸਾਹਿਬ, ਉਹ ਚੋਂ ਗਿਣਤੀ ਦੀਆਂ 5-6 ਧਾਰਾਂ।
ਅੱਛਾ ਜੀ,
ਹਾਂਜੀ,
ਲਓ ਵੀ ਦੋਸਤੋ, 5-6 ਧਾਰਾਂ ਜਿਹੜੀਆਂ ਪੰਜਵੇਂ ਥਣ ਦੇ ਵਿੱਚੋਂ ਆਉਂਦੀਆਂ, ਜਿਹੜਾ ਬਿਲਕੁਲ ਉਲਟ ਬਹਿਣੀ ਵਾਲੇ ਪਾਸਿਓਂ ਆ ਦੋ ਥਣਾਂ ਦੇ ਵਿਚਕਾਰ ਸੈਂਟਰ 'ਚ ਲੱਗਾ। ਆਹ ਦੇਖੋ ਜੀ,
ਬਾਕੀ ਬਹੁਤ ਜਵਾਨ ਤੇ ਸੋਹਣੀ ਹੈ।
ਉਹ ਠੀਕ ਆ, ਪਲੀ ਪੁਲੀ ਪੂਰੀ ਆ ਦੋਸਤੋ, ਠੀਕ ਆ। ਤੇ ਝੋਟੀ ਨਵੀਂ ਹੈ, ਅੜੀਆਂ ਬਹੁਤੀਆਂ ਕਰਦੀ ਆ ਵੀ।
ਬਾਕੀ ਚੋਣ ਵਾਲੀ ਬਹੁਤ ਚੰਗੀ।
ਹਾਂ
ਹੁਣ ਦਿਖਾ ਸਕਦੇ, ਹੁਣ ਨਹੀਂ ਇਹਨੇ ਬੱਚੇ ਦੇ ਆ ਕੇ ਹਿੱਲਣਾ।
ਠੀਕ ਆ, ਬੱਚੇ ਕਰਕੇ ਭੱਜਦੀ ਅੰਦਰ ਨੂੰ।
ਹਾਂਜੀ,
ਲਓ ਜੀ। ਅੱਛਾ ਹਰਵੇਲ ਸਿਆਂ, ਦੁੱਧ ਕਿੰਨਾ ਚਵਾ ਦਾਂਗੇ ਭਰਾ ਇਹਦੇ ਥੱਲੇ ਅੱਜ?
ਹਾਂ
ਠੀਕ ਆ ਹਰਵੇਲ ਭਾਈ, ਕੀ ਮੁੱਲ ਇਸ ਝੋਟੀ ਦਾ ਕੀਤਾ ਫਿਰ?
ਸੰਧੂ ਸਾਹਿਬ, ਮੁੱਲ ਇਹਦਾ 55,000 ਰੁਪਈਆ ਵਾ, ਉਹ ਚੋਂ ਵੀ ਆਪਾਂ ਥੋੜਾ ਜਿਹਾ ਬੰਦਾ ਸਾਦਾ ਮਾਨਤਾਨ ਕਰਾਂਗੇ। ਬਾਕੀ ਦੁੱਧ ਇਹਦੇ ਥੱਲੇ ਆ ਜਿਹੜਾ ਲਗਭਗ 7 ਦੇ ਲਾਗੇ ਬੰਨੇ ਆ।
ਠੀਕ ਹੈ ਜੀ, 7 ਕਿਲੋ ਦੁੱਧ ਜੀ।
ਹਾਂਜੀ ਹਾਂਜੀ, ਪੰਜਵਾਂ ਥਣ ਵੀ ਤੁਸੀਂ ਦਿਖਾ ਸਕਦੇ ਥੋੜਾ ਜਿਹਾ। ਬਾਕੀ ਝੋਟੀ ਪੱਧਰ ਬੜੀ ਆ।
ਠੀਕ ਆ, ਦੁੱਧ 7 ਕਿਲੋ ਆ, ਠੀਕ ਆ ਜੀ।
ਹਾਂਜੀ, 55,000।
55,000 ਦੱਸਿਆ ਜੀ। 55,000, ਠੀਕ ਹੈ।
ਬਹੁਤ ਸੁਨੱਖੀ ਹੈ, ਸੋਹਣੀ ਹੈ,
ਬੱਚਾ ਥੱਲੇ ਮੇਲ ਕਾਫ ਆ, ਕੱਟਾ ਜਿਹੜਾ ਤੁਹਾਨੂੰ ਦਿਖਾ ਹੀ ਦਿੱਤਾ, ਠੀਕ ਹੈ।
ਚੰਗੀ ਹਾਈਟ ਹੈ।
ਸੋ ਕੱਦ ਜਿਹੜਾ ਦੋਸਤੋ ਪੂਰਾ ਉੱਚਾ ਹੈ ਝੋਟੀ ਦਾ, ਠੀਕ ਆ।
ਇਹਦੇ ਵਿੱਚੋਂ ਵੀ ਸੰਧੂ ਸਾਹਿਬ ਆਪਾਂ ਮਾਨਤਾਨ ਕਰਾਂਗੇ।
ਵੇਲ ਚੰਗੀ ਆ, ਕੱਦ ਪੂਰਾ। ਬਾਕੀ 55 ਚੋਂ ਕੋਈ ਮਾਨਤਾਨ, ਕੋਈ ਲੈਸਾ ਛੋਟ ਛੱਪਾ ਉਹ ਹੋ ਜਾਊਗਾ ਭਰਾਵੋ, ਠੀਕ ਆ। ਮੌਕੇ ਦੀ ਖੇਡ ਆ, ਜਿਹੜਾ ਵੀਰ ਖਰੀਦਦਾਰ ਆਊਗਾ ਮੌਕੇ ਤੇ ਜਿੰਨਾ ਵੀ ਹੋਇਆ ਮਾਨਤਾਨ ਹੋ ਜੂ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਦੋਸਤੋ ਮੱਝ ਵਿਖਾਉਣੇ ਆ ਚੌਥੇ ਨੰਬਰ ਤੇ, ਠੀਕ ਆ। ਤੇ ਇਹ ਵੀ ਸੂਈ ਹੈ, ਗੱਭਣ ਆ ਜੀ?
ਇਹ ਵੀ ਸੰਧੂ ਸਾਹਿਬ ਸੂਈ ਆ।
ਅੱਛਾ ਜੀ, ਲਓ ਜੀ, ਠੀਕ ਆ। ਸੂਆ ਕਿੰਨਵਾਂ ਸੂਈ ਹੈ ਜੀ, ਚੌਥਾ?
ਇਹ ਸੰਧੂ ਸਾਹਿਬ ਇਹ ਤੀਜੇ ਸੂਏ ਸੂਈ ਆ।
ਅੱਛਾ,
ਬਾਕੀ ਆਪਾਂ ਇਹਦੀ ਚੁਆਈ ਨਾਲ ਘਰ ਦੀ ਕਰ ਦਾਂਗੇ। ਦੁੱਧ ਇਹਦੇ ਥੱਲੇ 10 10.5 ਲੀਟਰ।
ਠੀਕ ਹੈ ਜੀ। 10 10.5 ਲੀਟਰ। ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਕੋਈ 15 ਦਿਨ ਹੋ ਗਏ।
15 ਦਿਨ। ਬੱਚਾ ਕੱਟੀ ਥੱਲੇ ਦੇ ਮਗਰ ਮੇਲ ਕਾਫੀ ਇਹਦੇ ਵੀ, ਠੀਕ ਆ।
ਮਗਰ ਕੱਟਾ ਜੀ।
15 ਕੁ ਦਿਨ ਹੋ ਗਏ ਦੋਸਤੋ, 10 ਲੀਟਰ ਦੁੱਧ ਹਾਜ਼ਰ ਤੇ ਪੂਰੀ ਵੱਡੀ ਮੱਝ, ਠੀਕ ਆ ਜੀ। ਹਾਈਟ ਕੱਦ ਪੂਰਾ ਵੱਡਾ ਹੈ ਤੇ ਇੱਕ ਰੰਗ ਬਿਲਕੁਲ ਕਾਲੀ ਆ, 2 ਇੰਚ ਪੂਛ ਹੀ ਮਗਰ ਜਿਹੜੀ ਦੋਸਤੋ ਵਾਈਟ ਤੁਹਾਨੂੰ ਲੱਗੂਗੀ, ਬਾਕੀ ਓਵਰਆਲ ਸਾਰੀ ਬਲੈਕ ਆ, ਠੀਕ ਆ।
ਪੂਰੀ ਬੋਡੀ ਭਾਰੀ ਬੋਡੀ ਦੀ ਆ।
ਫੁੱਲ ਵੱਡੀ ਆ, ਭਾਰੀ ਬਾਡੀ weight ਦੀ,
ਚਵਾ ਬਹੁਤ ਵਧੀਆ ਬਾਈ।
ਠੀਕ ਆ। 10 ਲੀਟਰ ਦੁੱਧ ਚਵਾਈ ਜਿਹੜੀ ਇਹਦੇ ਕੋਲ ਹੈਗੀ ਆ, 10 ਲੀਟਰ ਧਾਰਾਂ ਜਿਹੜੀਆਂ ਦੋਸਤੋ ਇਹਦੇ ਕੋਲ ਮੌਜੂਦ ਆ। ਸੋ ਥਣ ਥੂਣ ਆ ਵੇਖ ਕੇ ਚੈੱਕ ਕਰੋ।
ਇਹ ਇਹਦਾ ਬੱਚਾ ਸੰਧੂ।
ਲਓ ਜੀ, ਆਹ ਮੇਲ ਕਾਫ ਦੇਖੋ, ਆਹ ਮਗਰ ਕੱਟਾ ਜੀ ਇਸ ਮੱਝ ਦੇ, ਠੀਕ ਆ। ਤੀਜਾ ਸੂਆ ਸੂਈ ਆ, 15 ਦਿਨ ਦਾ ਸਮਾਂ, ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ। ਤੇ ਚਵਾਈ ਜਿਹੜੀ ਆ ਤੁਹਾਨੂੰ ਇਸੇ ਦੀ ਬਿਲਕੁਲ ਵੀਡੀਓ ਦੇ ਵਿੱਚ ਦੋਸਤੋ ਵੇਖਣ ਦੇ ਵਿੱਚ ਨਜ਼ਰ ਆ ਰਹੀ ਆ। ਚਵਾਈ ਚੰਗੀ ਆ, ਬਾਕੀ ਤਸੱਲੀ ਤੁਸੀਂ ਵੀ ਕਰ ਲਿਓ।
ਹਾਂ, ਇੱਕ ਸੰਧੂ ਸਾਹਿਬ ਅਵਸਰ ਝੋਟੀ ਆ। ਇਹ
ਇਹਦਾ ਮੁੱਲ ਕੀ ਕਰਾਂਗੇ ਜੀ? ਮੁੱਲ ਬੋਲਣ ਦਾ ਕਿੰਨਾ?
ਇਹਦਾ ਸੰਧੂ ਸਾਹਿਬ ਆਪਾਂ ਮੁੱਲ ਕਰਾਂਗੇ 65,500 ਰੁਪਏ ਵਿੱਚੋਂ ਛੋੜ ਹੋਊਗੀ ਬਾਈ।
65,500 ਚੋਂ ਛੋੜ ਛੱਪਾ ਹੀ ਹੋਊਗਾ।
ਹਾਂਜੀ, ਛੋੜ ਬਿਲਕੁਲ।
ਅੱਛਾ, ਆਹ ਝੋਟੀ ਕਿਵੇਂ ਆ ਜੀ?
ਇਹ ਸੰਧੂ ਸਾਹਿਬ ਅਵਸਰ ਆ ਝੋਟੀ, ਇੱਕ ਹੀਟ ਕੱਢ ਗਈ ਆ, ਬਾਕੀ ਅਜੇ ਹੋਈ ਨਹੀਂ ਆ।
ਅਸਰ ਝੋਟੀ ਆ ਜੀ। ਅੱਛਾ, ਹਾਂ,
ਤਾਂ ਚੰਗੀ ਆ, ਜਿਵੇਂ ਆਪਾਂ ਇਹਦੇ ਚੋਂ ਬੱਚੇ ਬੁੱਚੇ ਲੈਣੇ ਹੋਣ ਤਾਂ ਸੋਹਣੇ ਬੱਚੇ ਪਾਉਣ ਦੀ ਉਮੀਦ ਹੈ ਇਹਦੇ ਤੋਂ।
ਉਹ ਵੀਰ, ਠੀਕ ਆ ਜੀ। ਬਾਕੀ ਥਾਣ ਥੂਣ ਦੋਸਤੋ ਪੂਰਾ ਉਂਗਲ ਉਂਗਲ ਜਿੱਡਾ ਥਾਣ ਆ ਝੋਟੀ ਤੇ ਲੱਗਾ, ਵੇਖੋ,
ਸੰਧੂ ਸਾਹਿਬ ਥਣ ਥੁਣ ਬਹੁਤ ਸੋਹਣਾ ਵਾ,
ਆਹ ਵੇਖੋ, ਠੀਕ ਹੈ ਜੀ, ਠੀਕ ਹੈ। ਬਿਲਕੁਲ ਨਵੀਂ ਜਿਹੀ ਝੋਟੀ ਆ ਦੋਸਤੋ। ਹੀਟ ਤਕਰੀਬਨ ਵੀਰਾਂ ਦਾ ਵੀ ਆਈ ਸੀ ਹੀਟ, ਸੋ ਮਿਸ ਹੋਈ ਆ। ਬਾਕੀ ਝੋਟੀ ਪੂਰੀ ਵੇਖੋਗੇ, ਕੱਦ ਕਾਠੀ ਬੇਸ਼ੱਕ ਮੀਡੀਅਮ ਆ, ਪਲੀ ਪੁਲੀ ਪੂਰੀ ਆ, ਸੋ ਸਾਫ ਸੁਥਰੀ ਪੂਰੀ ਆ, ਥਣਾਂ ਦੀ ਵੀ ਪੂਰੀ ਆ, ਚਾਰ ਥਣਾਂ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਕੋਈ ਪੂੰਗ ਬੱਚਾ ਨਹੀਂ ਲੱਗਾ ਗਾ।
ਸੁਥਰੀ ਬਣੂਗੀ। ਸਿੰਗੀ ਵੀ ਬਹੁਤ ਸੋਹਣੀ ਆ,
ਤੇ ਆਹ ਝੋਟੀ ਆ, ਠੀਕ ਆ। ਇਹ ਵੀ ਅਸਰ ਝੋਟੀ ਜਿਹੜੀ ਦੋਸਤੋ ਵਿਕਾਊ ਆ, ਠੀਕ ਆ। ਫੇਸ ਕੁਆਲਿਟੀ ਚੰਗੀ, ਮੂੰਹ ਮੱਥੇ ਦੀ ਬਣਤਰ, ਆਹ ਵੇਖੋ ਸਿੰਗੀ ਸੁੰਗੀ, ਠੀਕ ਹੈ ਜੀ, ਪੂਰੀ ਕਮਾਲ ਦੀ ਸਿੰਗੀ ਆ।
ਸਿੰਘ ਬਹੁਤ ਸੋਹਣਾ।
ਆਹ ਦੇਖੋ ਹਰਵੇਲ ਵੀਰ, ਕੀ ਲੈਣ ਦੇਣ ਇਸ ਝੋਟੀ ਦਾ?
ਸੰਧੂ ਸਾਹਿਬ, ਇਹਦਾ 18,000 ਰੁਪਈਆ, ਉਹ 'ਚੋਂ ਵੀ ਮਾਨਤਾਨ ਕਰਾਂਗੇ ਆਪਾਂ।
18,000 ਹੈ।
ਹਾਂਜੀ।
18,000 ਦੇ ਵਿੱਚ ਦੋਸਤੋ ਜਿਹੜੀ ਇਹ ਝੋਟੀ ਆ ਦਿੱਤੀ ਜਾਊਗੀ। ਬਾਕੀ ਝੋਟੀ ਚੰਗੀ ਆ, ਠੀਕ ਆ। AI ਹੋ ਗਈ ਤੇ ਬਿਲਕੁਲ ਜਿਹੜੀ ਝੋਟੀ ਆ ਦੋਸਤੋ, ਸੌਦਾ ਪੂਰਾ ਲੱਖਾਂ ਦਾ ਹਜ਼ਾਰਾਂ ਦਾ ਫਿਰ ਡਬਲ ਹੋ ਜਾਂਦਾ ਕੰਮ। ਤੇ ਆਹ ਦੇਖੋ ਜਰਾ, ਠੀਕ ਹੈ। ਲਓ ਵੀ ਭਰਾ, 18,000 ਦੇ ਵਿੱਚ।
ਹਾਂਜੀ।
ਹੋਰ ਭਰਾ ਰਵੇਲ, ਇਸ ਤੋਂ ਇਲਾਵਾ ਹੋਰ ਪਸ਼ੂ ਨਗ?
ਬਾਕੀ ਪਸ਼ੂ ਹੈਗੇ ਆ, ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ।
ਠੀਕ ਹੈ ਜੀ। ਤੇ ਬੋਲ ਗਏ।
ਹਾਂਜੀ, ਬਾਕੀ ਕਿਸੇ ਭੈਣ ਭਰਾ ਨੂੰ ਚਾਹੀਦੇ ਹੋਣ ਜਾਂ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ ਵਾ।
ਹਾਂ
ਡਾਇਰੈਕਟ ਵੀ ਆਪਾਂ ਪਸ਼ੂ ਵੀਡੀਓ ਤੋਂ ਇਲਾਵਾ ਵੀ ਪਾ ਸਕਦੇ ਹਾਂ।
ਬਿਲਕੁਲ, ਨੰਬਰ ਬੋਲ ਗਏ ਆਪਣੇ ਜੀ।
99063 82025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਪਸ਼ੂ ਤੁਹਾਡੇ ਦੋਸਤੋ ਤੁਹਾਨੂੰ ਨਗ ਜਿਹੜੇ ਆ 4 ਤੋਂ 5 ਟੋਟਲ ਆਲ ਓਵਰ ਦਿਖਾਤੇ ਆ। ਸੋ ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਚਵਾਈ ਤੇ ਪਸ਼ੂ ਆ ਸਾਰੇ, ਗੱਭਣ ਪਸ਼ੂ ਵੀ ਹੈਗੇ ਆ ਜਿਹੜੇ ਬਿਲਕੁਲ ਸੋਏ ਸਵਾਏ ਆ, ਤਾਜ਼ੇ ਚਵਾਈ ਵਾਲੇ ਆ, ਉਹ ਆਪਾਂ ਤੁਹਾਨੂੰ ਅੱਜ ਖਾਸ ਤੌਰ ਤੇ ਦਿਖਾਤੇ ਆ। ਚਵਾਈ ਕਰਕੇ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।